ਕੇਜਰੀਵਾਲ ਨੂੰ ਇੱਕ ਸਮਰਥਨ ਮਿਲ ਰਿਹਾ, ਸਮਰਥਨ ਭਾਵੇਂ ਛੋਟਾ ਹੈ, ਵੱਡਾ ਹੈ, ਪਰ ਉਹਨਾਂ ਨਾਲ ਇੱਕ ਹਮਦਰਦੀ ਹੋ ਰਹੀ ਹੈ ਇੰਟੈਲੈਕਚੁਅਲਸ ਦੀ ਕਿ ਜਦੋਂ ਚੋਣ ਹੋਵੇ ਉਸ ਮੌਕੇ ਤੇ ਸਾਰਿਆਂ ਨੂੰ ਇੱਕੋ ਜਿਹੇ ਮੌਕੇ ਮਿਲਣ। ਉਹਨਾਂ ਦੇ ਹੱਕ ਵਿੱਚ ਵੱਡੇ ਦੇਸ਼ ਨੇ ਹਾ ਦਾ ਨਾਰਾ ਮਾਰਿਆ ਕਿ ਉਹਨਾਂ ਨੂੰ ਇਨਸਾਫ ਦੇ ਤਕਾਜ਼ੇ ਤੋਂ ਅੱਗੇ ਵਧਾਇਆ ਜਾਵੇ, ਔਰ ਨਾਲ ਦੀ ਨਾਲ ਉਹਨਾਂ ਦੀ ਆਪਣੀ ਪਾਰਟੀ ਬਚਕਾਨਾ ਹਰਕਤਾਂ ਤੇ ਉਤਰੀ ਹੋਈ ਹੈ। ਇਹਨਾਂ ਦੇ ਰਾਜ ਸਭੀਏ ਕਿਤੇ ਲੱਭਿਆ ਨਹੀਂ ਥਿਆਉਂਦੇ। ਗੱਲ ਤੋਰਿਓ ਜ਼ਰਾ।
ਅਰਵਿੰਦ ਕੇਜਰੀਵਾਲ ਦੀ ਅਰੈਸਟ ਜਦੋਂ ਤੋਂ ਹੋਈ ਹੈ ਤੇ ਅਰੈਸਟ ਤੋਂ ਬਾਅਦ ਦੋ ਧਾਰਾਵਾਂ ਨੇ, ਇੱਕ ਤਾਂ ਦਿੱਲੀ ਦੇ ਵਿੱਚ ਆਪ ਦੇ ਪ੍ਰਦਰਸ਼ਨ ਚੱਲ ਰਹੇ ਤੇ ਪੈਰਲਲ ਬੀਜੇਪੀ ਦੇ। ਬੀਜੇਪੀ ਇਹ ਕਹਿ ਰਹੀ ਹੈ ਕਿ ਇਹ ਸਰਕਾਰ, ਇਹਨਾਂ ਨੂੰ ਹਟਾਇਆ ਜਾਣਾ ਚਾਹੀਦਾ ਚੀਫ ਮਿਨਿਸਟਰੀ ਦੇ ਉੱਤੋਂ, ਕਿਉਂਕਿ ਇਹ ਟੈਕਨੀਕਲੀ ਜਦੋਂ ਅਰੈਸਟ ਹੋ ਗਏ, ਗਲਤ ਕਰ ਰਹੇ ਨੇ, ਸਾਰਾ ਕੁਝ ਇਲੀਗਲ ਹੈ, ਬਾਕੀ ਹੈ। ਤੇ ਆਮ ਆਦਮੀ ਪਾਰਟੀ ਨੇ ਤਾਂ ਸੈਸ਼ਨ ਵੀ ਬੁਲਾ ਲਿਆ ਦੁਬਾਰਾ ਉਸ ਗੱਲ ਨੂੰ ਐਂਡੋਰਸ ਕਰਨ ਦੇ ਵਾਸਤੇ ਕਿ ਜੀ ਅੰਦਰੋਂ ਚਲਾਵਾਂਗੇ ਸਰਕਾਰ, ਜਿਹੜੀ ਉਹ ਬਚਪਨਾ ਆਪਣੇ ਆਪ ਹੈ।
ਜੀ।
ਹਾਂ, ਜਿਹੜਾ ਗਲੋਬਲ ਲੈਵਲ ਤੇ ਸ਼ਾਇਦ ਫਸਟ ਵਾਰ ਕਿਸੇ ਲੀਡਰ ਦੇ ਮਾਮਲੇ 'ਚ ਐਵੇਂ ਆ ਰਿਹਾ, ਜਿਵੇਂ ਪਹਿਲਾਂ ਜਰਮਨ ਨੇ ਕਿਹਾ ਤੇ ਹੁਣ ਅਮਰੀਕਾ ਨੇ ਕਿਹਾ ਕਿ ਫੇਅਰ ਟ੍ਰਾਇਲ ਮਿਲਣਾ ਚਾਹੀਦਾ ਹੈ, ਲੀਗਲੀ ਉਹ ਹੋਣਾ ਚਾਹੀਦਾ। ਇਹਦਾ ਮਤਲਬ ਪ੍ਰਾਈਮਾ ਫੇਸੀ ਉਹਨਾਂ ਨੂੰ ਇਹ ਲੱਗਦਾ ਕਿ ਫੇਅਰ ਨਹੀਂ ਹੈ। ਫੇਅਰ ਦਾ ਮਤਲਬ ਤਾਂ ਫਿਰ ਇੱਕੋ ਹੀ ਹੈ, ਜੇਕਰ ਇਹਦਾ ਮਤਲਬ ਈਡੀ ਜਾਂ ਬਾਕੀ ਚੀਜ਼ਾਂ ਕੋਈ ਪੋਲੀਟੀਕਲ ਐਂਗਲ ਤੋਂ ਜਰਮਨ ਨੂੰ ਤਾਂ ਜਵਾਬ ਦਿੱਤਾ ਸੀ ਗਵਰਨਮੈਂਟ ਆਫ ਇੰਡੀਆ ਦੇ ਵਿਦੇਸ਼ ਮੰਤਰਾਲੇ ਨੇ ਕਿ ਤੁਸੀਂ ਦਖਲ ਨਾ ਕਰੋ, ਉਹਦਾ ਡਿਪਟੀ ਨੂੰ ਬੁਲਾ ਕੇ ਕਹਿ ਵੀ ਦਿੱਤਾ ਸੀ ਕਿ ਤੁਸੀਂ ਆਪਣੀ ਗਵਰਨਮੈਂਟ ਨੂੰ ਕਹੋ। ਹੁਣ ਅਮਰੀਕਾ ਨੂੰ ਵੀ ਉਵੇਂ ਹੀ ਕਹਿਣਗੇ ਜਾਂ ਨਹੀਂ? ਕਈ ਵਾਰ ਜਿਵੇਂ ਕੈਨੇਡਾ ਤੇ ਅਮਰੀਕਾ ਦਾ ਪੁਰਾਣਾ ਮਾਮਲਾ ਚੱਲਿਆ ਸੀ ਸਿੱਖ ਜਿਹੜੇ ਰੈਡੀਕਲ ਦੇ ਮਾਮਲੇ 'ਚ, ਕੈਨੇਡਾ ਨਾਲ ਤਾਂ ਕਾਫੀ ਸਰਗਰਮੀ ਨਾਲ ਪੇਸ਼ ਆਏ ਸੀ ਤੇ ਅਮਰੀਕਾ ਦੇ ਮਾਮਲੇ 'ਚ ਥੋੜਾ ਨਰਮੀ ਦਿਖਾਈ ਦਿੱਤੀ ਸੀਗੀ ਉਸ ਸਾਰੇ ਮਾਮਲੇ ਦੇ ਵਿੱਚ, ਕਿਉਂਕਿ ਥੋੜੀ ਜਿਹੀ ਵੱਡੀ ਤਾਕਤ ਹੈ। ਪਰ ਇੱਕ ਗੱਲ ਇਹ ਹੈ ਕਿ ਉਹਨਾਂ ਦਾ ਇਹ ਹਾਅ ਦਾ ਨਾਰਾ ਕਹੋ, ਜੇ ਆਪਣੀ ਸ਼ਬਦਾਵਲੀ 'ਚ ਕਹਿਣਾ ਹੋਵੇ, ਵੀ ਇੱਕ ਹਾਅ ਦਾ ਨਾਰਾ ਕੇਜਰੀਵਾਲ ਦੇ ਪੱਖ 'ਚ ਮਾਰਿਆ ਜਾਂ ਲੀਗਲੀ ਇੱਥੇ ਆ ਕੇ ਤਾਂ ਕੁਝ ਕਰ ਨਹੀਂ ਸਕਦੇ। ਇਹਦੇ ਨਾਲ ਇੱਕ ਪਬਲਿਕ ਰਾਏ ਤਾਂ ਬਦਲਦੀ ਹੈ, ਬਾਹਰ ਬੈਠੇ ਲੋਕਾਂ ਨੂੰ ਤਾਂ ਇਹ ਨਜ਼ਰ ਆਉਂਦਾ ਹੀ ਹੈ ਨਾ ਕਿ ਕੁਝ ਗਲਤ ਨਾ ਹੋ ਰਿਹਾ ਹੋਵੇ, ਕੋਈ ਇਹੋ ਜਿਹੀ ਗੱਲ ਨਾ ਹੋ ਰਹੀ ਹੋਵੇ ਜਾਂ ਬਾਕੀ ਦੀਆਂ ਚੀਜ਼ਾਂ। ਇੱਥੇ ਵੀ ਜਿਹੜੇ ਕੁਝ ਆਰਟੀਕਲ ਆਏ ਨੇ, ਜਿਹੜੇ ਇੱਕ ਗੱਲ ਤਾਂ ਜ਼ਰੂਰ ਕਰ ਹੀ ਰਹੇ ਨੇ ਕਿ ਜਿਹੜਾ ਚੋਣਾਂ ਦਾ ਟਾਈਮ ਹੈ, ਜਿਹੜੀ ਅਰੈਸਟ ਦੀ ਟਾਈਮਿੰਗ ਹੈ, ਉਹ ਟਾਈਮਿੰਗ ਉੱਤੇ ਸਵਾਲ ਉਠਾ ਰਹੇ ਨੇ, ਨਾ ਕੇਵਲ ਕੇਜਰੀਵਾਲ ਦੀ ਬਲਕਿ ਕਾਂਗਰਸ ਦੇ ਖਾਤੇ ਫਰੀਜ਼ ਕਰਨ ਤੋਂ ਲੈ ਕੇ ਜਾਂ ਈਡੀ ਜਿਹੜੀ ਇਹਨਾਂ ਸਮਿਆਂ ਦੇ ਵਿੱਚ ਆਪੋਜੀਸ਼ਨ ਤੇ ਲੀਡਰਾਂ ਦੇ ਅਜੇ ਵੀ ਛਾਪੇ ਮਾਰ ਰਹੀ ਹੈ। ਉਹ ਕਹਿੰਦੇ ਨੇ ਚੋਣ ਪ੍ਰਕਿਰਿਆ ਦੇ ਦੌਰਾਨ ਤਾਂ ਘੱਟੋ ਘੱਟ ਚੋਣ ਲੜਨ ਦਾ ਜਿਹੜਾ ਉਸ ਲੈਵਲ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ। ਜਿਵੇਂ ਇੱਕ ਮਾਮਲਾ ਤੁਸੀਂ ਦੇਖੋ ਕਿ ਪੰਜਾਬ ਦੀ ਅਦਾਲਤ ਨੇ ਵੀ ਬਿਕਰਮ ਮਜੀਠੀਆ ਨੂੰ ਵੀ ਇੱਕ ਮੌਕਾ ਦੇਤਾ ਸੀ ਨਾ ਕਿ ਠੀਕ ਹੈ, ਚੋਣ ਦੇ ਵਿੱਚ ਇਹਨਾਂ ਨੂੰ ਲੜਨ ਦੇ, ਉਸ ਤੋਂ ਬਾਅਦ ਦੇਖਣਾ ਜੋ ਵੀ ਅਰੈਸਟ ਕਰਨਾ ਜਾਂ ਨਹੀਂ ਕਰਨਾ, ਚੋਣਾਂ ਤੱਕ ਦਾ ਇੱਕ ਸਟੇ ਹੋ ਗਈ ਸੀ ਉਹ ਕਿ ਤੁਸੀਂ ਨਹੀਂ ਕੁਝ ਕਰੋਗੇ ਵਿਜੀਲੈਂਸ ਨੂੰ। ਔਰ ਇੱਥੇ ਵੀ
ਸੁਪਰੀਮ ਕੋਰਟ ਨੇ ਡਾਇਰੈਕਸ਼ਨ ਜਾਰੀ ਕੀਤੀ ਸੀਗੀ ਕਿ ਇਸ ਤਰੀਕ ਤੱਕ ਇਹਨਾਂ ਨੂੰ ਸੁਰੱਖਿਅਤ ਲਾਂਘਾ ਦਿੱਤਾ ਜਾਂਦਾ।
ਉਹ ਦਿੱਤਾ ਜਾਂਦਾ। ਤੇ ਹੁਣ ਜਿਹੜਾ ਬੰਗਾਲ, ਪੱਛਮੀ ਬੰਗਾਲ ਦੇ ਮਾਮਲੇ ਦੇ ਵਿੱਚ ਮਮਤਾ ਬੈਨਰਜੀ ਦੇ ਭਤੀਜੇ ਨੂੰ ਵੀ ਉਵੇਂ ਹੀ ਦਿੱਤਾ ਕਿ ਚੋਣਾਂ ਤੱਕ ਤੁਸੀਂ ਇਹਨੂੰ ਐਂ ਕਰੋ, ਤਾਂ ਫਿਰ ਉਹਨਾਂ ਨੂੰ ਆਧਾਰ ਬਣਾ ਕੇ ਗੱਲਾਂ ਨੂੰ ਤਾਂ ਇਹ ਕਿਹਾ ਜਾ ਰਿਹਾ ਕਿ ਫਿਰ ਜਿਹੜੇ ਇਹ ਮੇਨ ਲੀਡਰਸ਼ਿਪ ਹੈ, ਉਹ ਤਾਂ ਸੁਪਰੀਮ ਲੀਡਰਸ਼ਿਪ ਨਹੀਂ ਸੀ ਨਾ ਆਪਣੀ ਪਾਰਟੀ ਦੀ ਉਸ ਪੱਧਰ ਦੇ ਉੱਤੇ, ਜਿਹੜੀ ਇਹ ਮੇਨ ਲੀਡਰਸ਼ਿਪ ਹੈ ਇਹਨੂੰ ਓਨਾ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹ ਸਵਾਲ ਜ਼ਰੂਰ ਹੈ, ਮਤਲਬ ਇੱਕ ਲੈਵਲ ਦੇ ਉੱਤੇ ਖੜਾ ਹੋਇਆ। ਉਹੀ ਟ੍ਰਾਇਲ, ਉਹੀ ਗੱਲਾਂ ਬਾਅਦ ਚ ਵੀ ਹੋ ਸਕਦਾ। ਜੇ ਤੁਸੀਂ ਹੁਣ 9 ਸੰਮਣਾਂ ਨੂੰ ਇਗਨੋਰ ਕਰਕੇ ਕੇਜਰੀਵਾਲ ਨਹੀਂ ਗਏ, ਮਾਮਲਾ ਤਾਂ ਸਾਲ ਤੋਂ ਪੁਰਾਣਾ ਹੋ ਗਿਆ, ਸਾਲ ਤੋਂ ਜ਼ਿਆਦਾ ਪਹਿਲਾਂ ਦਾ ਮਨੀਸ਼ ਸਿਸੋਦੀਆ ਅੰਦਰ ਹੈ, ਵੱਖ-ਵੱਖ ਮਾਮਲੇ ਨੇ, ਤਾਂ ਕੀ ਜੇ 2 ਮਹੀਨੇ ਹੋਰ ਲੰਘ ਜਾਣਗੇ ਚੋਣ ਪ੍ਰਚਾਰ ਦੇ ਵਿੱਚ ਸਾਰਾ ਕੁਝ ਹੋ ਜਾਊਗਾ, ਉਹਦੇ ਨਾਲ ਕਿੰਨਾ ਕੁ ਵੱਡਾ ਫਰਕ ਪੈ ਜੂ? ਇਹ ਦਲੀਲ ਜਿਹੜੀ ਦਿੱਤੀ ਪੇਸ਼ ਕੀਤੀ ਜਾ ਰਹੀ ਹੈ ਉਸ ਸਾਰੇ ਮਾਮਲੇ 'ਚ, ਤਾਂ ਕਿ ਇਹ ਨਾ ਲੱਗੇ ਕਿ ਸਾਨੂੰ ਤਾਂ ਕੰਪੇਨ ਕਰਨ ਦਾ ਹੀ ਮੌਕਾ ਨਹੀਂ ਦਿੱਤਾ, ਮਤਲਬ ਉਹਨਾਂ ਨੇ ਜ਼ਬਰਦਸਤੀ ਇੱਕ ਪਾਸੜ ਬਣਾਤਾ ਸਾਰੇ ਦਾ ਸਾਰਾ ਜਿਹੜਾ ਮਾਹੌਲ ਸੀਗਾ। ਔਰ ਕਾਂਗਰਸ ਦੇ ਖਾਤੇ ਵਾਲਾ ਵੀ ਐਡਾ ਹੀ ਵੱਡਾ ਮਾਹੌਲ ਹੈ। ਫਿਰ ਜੇ ਬੰਦੇ ਬਾਹਰ ਵੀ ਜਾਣਗੇ, ਤੁਸੀਂ ਇਕਨੋਮੀ 'ਚ ਵੀਕ ਕਰ ਦੋ ਤੇ ਉਹਨਾਂ ਦਾ ਕੋਈ ਝੰਡੇ ਛਾਪਣ ਲਈ ਤਿਆਰ ਨਹੀਂ ਰਹੂਗਾ ਤੇ ਬਾਕੀ ਚੀਜ਼ਾਂ ਨੇ, ਤਾਂ ਵੀ ਕੀ ਕਰਨਗੇ ਬੰਦੇ? ਇਹ ਗੱਲ ਤਾਂ ਬਣ ਰਹੀ ਹੈ ਗਵਰਨਮੈਂਟ ਆਫ ਇੰਡੀਆ ਦੇ ਮਾਮਲੇ ਦੇ ਵਿੱਚ। ਤੇ ਦੂਸਰੀ ਗੱਲ ਇਹ ਬਣ ਰਹੀ ਹੈ ਕਿ ਤੁਸੀਂ ਆਪਣੇ ਜਿਹੜੇ ਤੁਹਾਡੇ ਨਾਲ ਆਈ ਜਾਂਦੇ ਨੇ, ਫਟਾਫਟ ਸ਼ਾਮਲ ਕਰੀ ਜਾਂਦੇ ਹੋ, ਫਟਾਫਟ ਟਿਕਟਾਂ ਦੇਈ ਜਾਂਦੇ ਹੋ, ਉਹਨਾਂ ਦੇ ਵਿੱਚ ਉਹੋ ਜਿਹੇ ਵੀ ਕਈ ਬੰਦੇ ਨੇ ਜਿਨ੍ਹਾਂ ਤੇ ਕੇਸ ਕੂਸ ਵੀ ਚੱਲਦੇ ਨੇ, ਸਾਰਾ ਕੁਝ ਮਾਮਲੇ ਉਸ ਲੈਵਲ ਦੇ ਉੱਤੇ ਨੇ, ਤਾਂ ਤੁਸੀਂ ਉਹਨਾਂ ਨੂੰ ਕਿਵੇਂ ਸੇਫ ਰਸਤਾ ਦੇ ਰਹੇ ਹੋ? ਔਰ ਇਸੇ ਕਰਕੇ ਇਹ ਜਿਹੜੀ ਗੱਲ ਹੈ ਟੋਟਲ ਮਾਮਲੇ ਦੇ ਵਿੱਚ, ਹਾਲਾਂਕਿ ਉਹਨਾਂ ਚੋਂ ਕਈਆਂ ਨੇ ਕੇਜਰੀਵਾਲ ਦੇ ਆਪਣੇ ਵਿਵਹਾਰ ਨੂੰ ਵੀ ਕੰਡੈਮ ਕੀਤਾ, ਪਰ ਨਾਲ ਨਾਲ ਇਹ ਵੀ ਕਿਹਾ ਕਿ ਇਹੋ ਜਿਹੇ ਹਾਲਾਤ ਚੋਂ ਜ਼ਮਾਨਤ ਮਿਲ ਜੇ ਤਾਂ ਕਿ ਉਹ ਆਪਣੀ ਗੱਲ ਕਰ ਸਕਣ। ਹੁਣ ਸਵਾਲ ਇੱਕ ਇਹ ਆਉਂਦਾ ਕਿ ਕੇਜਰੀਵਾਲ ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਇੱਕ ਹਮਦਰਦੀ ਵੀ ਹੋ ਸਕਦੀ ਹੈ ਬਾਹਰ, ਕੁਝ ਲੋਕਾਂ ਦਾ ਇਹ ਮੰਨਣਾ ਵੀ ਹੈ ਕਿ ਜੇ ਨੈਰੇਟਿਵ ਇਹ ਸਿਰਜਿਆ ਜਾਂਦਾ ਲਗਾਤਾਰ, ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਨੇ, ਤਾਂ ਉਹਦੇ ਨਾਲ ਕੀ ਹਮਦਰਦੀ ਹੋ ਜੂ? ਪਰ ਹਮਦਰਦੀ ਕੀ?
ਇਹ ਸਵਾਲ ਜੇ ਤੁਸੀਂ ਮੈਨੂੰ ਆਗਿਆ ਦਿਓ ਇਹਨੂੰ ਐਡਰੈਸ ਕਰਦੇ ਆ ਕਿ ਕੀ ਹਮਦਰਦੀ ਮਿਲ ਜੂ, ਪਰ ਜਿਹੜੇ ਸਿਆਸਤਦਾਨਾਂ ਦੇ ਕਿਰਦਾਰ ਤੇ ਵਿਹਾਰ ਦੇ ਸਵਾਲ ਹੈ ਉਸ ਪੱਖੋਂ ਕੱਲ ਮੇਰੀ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਕਾਂਗਰਸ ਵੱਲੋਂ ਵਿਧਾਨ ਸਭਾ ਦੇ ਵਿੱਚ, ਉਹਨਾਂ ਨਾਲ ਗੱਲ ਹੋ ਰਹੀ ਸੀਗੀ ਔਰ ਉਹਨਾਂ ਦਾ ਸਵਾਲ ਬਿਲਕੁਲ ਉਵੇਂ ਹੀ ਸੀਗਾ। ਉਹ ਕਹਿੰਦੇ ਜੀ ਦੇਖੋ ਇਹ ਦੋਹਰੇ ਮਾਪਦੰਡ ਨੇ, ਦੋਹਰੇ ਪੈਮਾਨੇ ਆ। ਕੇਜਰੀਵਾਲ ਸਾਹਿਬ ਨਾਲ ਈਡੀ ਕੁਝ ਕਰ ਰਹੀ ਹੈ ਤਾਂ ਇੰਜ ਸ਼ੋਅ ਕੀਤਾ ਜਾ ਰਿਹਾ ਕਿ ਅਸੀਂ ਮਰ ਗਏ, ਰੁੜ ਗਏ, ਇਹ ਤਾਂ ਸਭ ਪੋਲੀਟੀਕਲ ਵੈਂਡੇਟਾ ਹੈ ਤੇ ਗਲਤ ਹੋ ਰਿਹਾ। ਤੇ ਤੁਸੀਂ ਦੇਖੋ ਕਿ ਦੋਸ਼ ਵੀ ਇਹ ਲਾਏ ਜਾ ਰਹੇ ਆ ਕਿ ਬੰਦਿਆਂ ਦੀ ਬਾਂਹ ਮਰੋੜ ਕੇ ਬੀਜੇਪੀ ਆਪਣੇ ਵੱਲ ਲੈ ਕੇ ਜਾ ਰਹੀ ਹੈ, ਪਰ ਪੰਜਾਬ ਦੇ ਵਿੱਚ ਸਾਡੇ ਕਾਂਗਰਸੀਆਂ ਤੇ ਇਸੇ ਤਰੀਕੇ ਨਾਲ ਵਿਜੀਲੈਂਸ ਕਰ ਰਹੀ ਹੈ ਔਰ ਇਸੇ ਤਰੀਕੇ ਨਾਲ ਸਾਡੇ ਰਾਜਕੁਮਾਰ ਚੱਬੇਵਾਲ ਵਰਗੇ ਵਿਅਕਤੀਆਂ ਦੀ ਬਾਂਹ ਮਰੋੜ ਕੇ ਲਗਾਏ ਨੇ ਜੀ ਉਹਨਾਂ ਨੂੰ। ਇਹ ਸਵਾਲ ਇੱਕ ਸਿਆਸਤਦਾਨਾਂ ਦੇ ਕਾਰ ਵਿਹਾਰ ਦਾ ਵੀ ਹੈ। ਹਾਂ, ਹਮਦਰਦੀ ਵਾਲੀ ਗੱਲ ਉਸ ਤੋਂ ਬਾਅਦ, ਪਰ ਮੈਂ ਇੱਕ ਸਵਾਲ ਤੋਂ ਚਾਹੁੰਦਾ ਕਿ ਆਪਾਂ ਐਡਰੈਸ ਇਹਨੂੰ ਕਰੀਏ।
ਉਹ ਦੋਨਾਂ 'ਚ ਹੀ ਹੈ। ਅਸਲ 'ਚ ਕਾਂਗਰਸ ਵੀ ਦੋ ਧਾਰੀ ਸੋਚ ਰਹੀ ਹੈ, ਦਿੱਲੀ ਵਾਲੀ ਹੋਰ ਤਰ੍ਹਾਂ ਸੋਚ ਰਹੀ ਹੈ ਤੇ ਪੰਜਾਬ ਵਾਲੀ ਹੋਰ ਤਰ੍ਹਾਂ ਸੋਚ ਰਹੀ ਹੈ, ਕਿਉਂਕਿ ਉਹ ਆਪੋ ਆਪਣੇ ਪਾਰਟਿਕੂਲਰ ਹਾਲਾਤ ਦੇ ਮੁਤਾਬਕ ਉਹ ਚੀਜ਼ਾਂ ਹੋ ਰਹੀਆਂ ਨੇ। ਬਿਲਕੁਲ ਵਿਜੀਲੈਂਸ ਵੱਖ-ਵੱਖ ਸਟੇਟਾਂ 'ਚ ਜਿਹੜੀਆਂ ਹੋਰ ਗੌਰਮੈਂਟਾਂ ਵੀ ਨੇ, ਐਟੀਟਿਊਡ 'ਚ ਬਹੁਤ ਜ਼ਿਆਦਾ ਫਰਕ ਨਹੀਂ ਹੈ ਜਿੱਥੇ ਵੀ ਕਿਤੇ ਹੈ। ਜਿਵੇਂ ਪੰਜਾਬ ਦੇ ਵਿੱਚ ਕਾਂਗਰਸੀ ਕਹਿ ਰਹੇ ਨੇ, ਵੈਸਟ ਬੰਗਾਲ ਦੇ ਵਿੱਚ ਬੀਜੇਪੀ ਕਹਿ ਰਹੀ ਆ ਮਮਤਾ ਨੂੰ, ਉਹ ਵੀ ਉਹ ਤੁਹਾਡੀ ਵਿਜੀਲੈਂਸ ਵੀ ਐਂ ਕਰਦੀ ਹੈ ਸਾਡੇ ਬੰਦਿਆਂ ਨਾਲ, ਜਿਨ੍ਹਾਂ ਨੂੰ ਮਰਜ਼ੀ ਫੜ ਕੇ ਤੁਸੀਂ ਅੰਦਰ ਕਰ ਦਿਓ ਜਾਂ ਬਾਕੀ ਦੀਆਂ ਚੀਜ਼ਾਂ ਨੇ। ਇਸੇ ਤਰ੍ਹਾਂ ਅਲੱਗ-ਅਲੱਗ ਮਾਮਲਿਆਂ 'ਚ ਤੇਲੰਗਾਨਾ ਦੇ ਵਿੱਚ ਵੀ ਅਰੈਸਟ ਕਰ ਲਈ ਸੀ ਉਹਨਾਂ ਨੇ, ਇਹਦੇ ਈਡੀ ਦੇ ਨਾਲ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਤਾ ਸੀਗਾ ਜਦੋਂ ਇਹ BRS ਦੀ ਸਰਕਾਰ ਸੀਗੀ। ਹੁਣ ਤਾਂ ਚਲੋ ਵੋਟਾਂ ਨਵੀਆਂ ਪਈਆਂ ਨੇ ਤੇ ਨਵੀਂ ਬਦਲ ਗਈ। ਇਸ ਲਈ ਨਾ ਸਾਡੇ ਪੋਲਿਟਿਕਸ ਦਾ ਮਿਜਾਜ ਇੱਕੋ ਜਿਹਾ ਹੀ ਹੈ, ਕੋਈ ਬਾਹਲਾ ਨਹੀਂ। ਜਿਹੜਾ ਬੰਦਾ ਪਾਵਰ 'ਚ ਆ ਜਾਂਦਾ ਉਹ ਫਿਰ ਬਲਡੋਜ਼ ਕਰਕੇ ਜਿਵੇਂ ਮਰਜ਼ੀ ਦਬਾ ਦਬੂ ਕੇ, ਇੱਕ ਤਾਂ ਪਹਿਲਾਂ ਉਹ ਆਪਦੇ ਵਰਕਰਾਂ ਨੂੰ ਕਹਿੰਦਾ ਰਹਿੰਦਾ ਕੋਈ ਨਹੀਂ ਆਪਣਾ ਸਮਾਂ ਆ ਜਾਣ ਦਿਓ, ਫਿਰ ਉਹਨਾਂ ਦਾ ਵੀ ਇੱਕ ਪ੍ਰੈਸ਼ਰ ਹੁੰਦਾ ਵੀ ਸਮਾਂ ਤਾਂ ਹੁਣ ਆਪਣਾ ਆ ਗਿਆ, ਹੁਣ ਤੁਸੀਂ ਫੜਦੇ ਤਾਂ ਹੈ ਨਹੀਂ ਤੇ ਬਾਕੀ ਚੀਜ਼ਾਂ ਤਾਂ ਕਰਦੇ ਨਹੀਂ। ਇਹ ਚੀਜ਼ਾਂ ਨੂੰ ਵੀ ਦੇਖਿਆ ਜਾ ਰਿਹਾ। ਔਰ ਖਾਸ ਤੌਰ ਤੇ ਜਿਹੜਾ ਵਿਵਹਾਰ ਭਗਵੰਤ ਮਾਨ ਉਹਨਾਂ ਦਾ ਅਸੈਂਬਲੀ ਸੀਗਾ, ਜਦੋਂ ਸਿੱਧੇ ਇੱਕ ਪਾਰਟੀ ਦੇ ਮਤਲਬ ਪ੍ਰੈਜ਼ੀਡੈਂਟ ਨੂੰ ਕਹਿੰਦੇ ਨੇ ਵੀ 2 ਦਿਨ ਬਾਅਦ ਵੀ ਤਾਂ ਚੁੱਪ ਕਰੇਗਾ, ਇਹ ਸਾਰਾ ਇੱਕ ਥ੍ਰੈਟਨਿੰਗ ਟੋਨ ਹੁੰਦੀ ਹੈ ਕਿਉਂਕਿ ਤੁਹਾਡੇ ਕੋਲ ਉਹ ਸਾਰੀਆਂ ਚੀਜ਼ਾਂ ਨੇ। ਹਾਂ, ਜੇ ਕੋਈ ਬੈਟਰ ਤਰੀਕੇ ਦੀ ਗੱਲ ਹੁੰਦੀ, ਬਿਲਕੁਲ ਕਰਪਸ਼ਨ ਹੈਗੀ ਹੈ, ਕੋਈ ਇਹ ਨਹੀਂ ਕਹਿ ਸਕਦਾ ਕਿ ਵਿਜੀਲੈਂਸ ਜਿਹੜਿਆਂ ਨੂੰ ਫੜਦੀ ਹੈ ਉਹ ਬਿਲਕੁਲ ਦੁੱਧ ਧੋਤੇ ਹੋਣਗੇ। ਇਹ ਸਰਟੀਫਿਕੇਟ ਵੀ ਨਹੀਂ ਦਿੱਤਾ ਜਾ ਸਕਦਾ ਜਿੰਨਾ ਚਿਰ ਜਾਂਚ ਨਹੀਂ ਹੁੰਦੀ। ਹੋ ਸਕਦਾ ਉਹਨਾਂ ਨੇ ਕੁਝ ਕੀਤਾ ਹੋਵੇ, ਪਰ ਇਹਨਾਂ ਮਾਮਲਿਆਂ ਦੇ ਇਸ ਪਾਰਟੀ ਕੋਲ ਤਾਂ ਇੱਕ ਬੜਾ ਵਧੀਆ ਵਸੀਲਾ ਸੀ, ਉਹਨਾਂ ਨੇ ਤਾਂ ਐਂਟੀ ਕਰਪਸ਼ਨ ਮੂਵਮੈਂਟ ਤੇ ਆਈ ਹੈ ਪਾਰਟੀ, ਲੋਕਪਾਲ ਦਾ ਮਾਮਲਾ ਸੀ, ਇੱਕ ਕਮਿਸ਼ਨ, ਲੋਕਪਾਲ ਜਾਂ ਕੋਈ ਵੀ ਸੰਸਥਾ ਬਣਾ ਕੇ ਸਾਰੇ ਉਹਨਾਂ ਨੂੰ ਦੇ ਦਿੰਦੇ ਕੇਸ, ਇਹਨਾਂ ਨੂੰ ਲੋੜ ਹੀ ਨਹੀਂ ਸੀ। ਇਨਵੈਸਟੀਗੇਟ ਹੋ ਕੇ ਚਾਹੇ ਉਹ ਤੁਹਾਡੇ ਨੇ ਚਾਹੇ ਉਹਨਾਂ ਦੇ ਨੇ, ਜਿਹੜਾ ਉਹਦੇ ਕੋਲ ਜਾਊਗਾ ਚਿੱਠੀ ਉਹ ਆਪੇ ਇਨਵੈਸਟੀਗੇਟ ਕਰ ਲਊਗਾ, ਇਨਵੈਸਟੀਗੇਟ ਕਰਕੇ ਟ੍ਰਾਇਲ ਹੋ ਜਾਊਗਾ, ਟ੍ਰਾਇਲ ਕਰਕੇ ਸਜ਼ਾ ਹੋ ਜਾਊਗੀ। ਪਰ ਸਾਡਾ ਪੋਲੀਟੀਸ਼ੀਅਨ ਨੇ ਛੱਡਣਾ ਨਹੀਂ ਚਾਹੁੰਦਾ ਅਸਲ ਦੇ ਵਿੱਚ ਜਿਹੜਾ ਵੀ ਮਾਮਲਾ ਹੈ।
ਜੀ
ਇਹ ਸਭ ਤੋਂ ਬੜਾ ਕੁਐਸਚਨ ਇੱਕ ਤਾਂ ਹੈਗਾ ਹੀ ਹੈ। ਪਰ ਨਾਲ ਦੀ ਨਾਲ
ਨਹੀਂ, ਪਰ ਸਰਦਾਰ ਹਮੀਰ ਸਿੰਘ ਜੀ, ਇੱਕ ਸਵਾਲ ਐਡਰੈਸ ਕਰਨ ਵਾਲਾ ਜ਼ਰੂਰੀ ਹੈ। ਸਵਾਲ ਇਹ ਹੈ ਕਿ ਜਿਹੜੇ ਪੋਲੀਟੀਸ਼ੀਅਨ ਸੱਤਾ ਤੇ ਕਾਬਜ ਹੋ ਜਾਂਦੇ ਨੇ, ਉਹਨਾਂ ਨੂੰ ਸਿਰਫ ਵਿਰੋਧੀਆਂ 'ਚ ਹੀ ਕਰਪਸ਼ਨ ਨਜ਼ਰ ਆਉਂਦੀ ਹੈ, ਭਾਵੇਂ ਕਿ ਆਮ ਆਦਮੀ ਪਾਰਟੀ ਨੇ ਸ਼ੁਰੂ 'ਚ ਆਪਣੇ 2-3 ਬੰਦੇ ਟੰਗੇ ਨੇ, ਪਰ ਜਿਹੜਾ ਸਵਾਲ ਹੈ ਉਹ ਇਹ ਹੈ ਕਿ ਜਿਹੜਾ ਤਰੀਕਾਕਾਰ ਹੈ ਉਹ ਬਹੁਤ ਲੰਬਾ, ਲੈਂਥੀ, ਅਕਾਊ ਆ ਤੇ ਉਹਦੇ 'ਚ ਕਦੇ ਵੀ ਨਤੀਜੇ ਨਹੀਂ ਆਉਂਦੇ। ਤਾਂ ਕਿਉਂ ਨਾ ਜੇ ਕੋਈ ਸਰਕਾਰ ਸੁਹਿਰਦ ਆ ਤੇ ਉਹ ਇਹਨੂੰ ਸਮਾਂਬੱਧ ਕਰ ਦੇ, ਇੱਕ ਕਾਨੂੰਨ ਹੀ ਬਣਾ ਦੇ। ਜੇਕਰ ਕਰਪਸ਼ਨ ਹੋ ਰਹੀ ਆ ਤੇ ਉਹਦੇ ਤੇ ਹੱਥ ਤਾਂ ਪੈਣਾ ਚਾਹੀਦਾ ਜਿਵੇਂ ਤੁਸੀਂ ਕਿਹਾ, ਪਰ ਇਹ ਸਮਾਂਬੱਧ ਕਿਉਂ ਨਾ ਹੋਵੇ ਔਰ ਇਹਦੇ ਵਿੱਚ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕਿਉਂ ਨਾ ਹੋਵੇ? ਇਹ ਸਵਾਲ ਤਾਂ ਲੋਕ ਪੁੱਛਦੇ ਹੀ ਆ ਨਾ ਜੀ।
ਨਹੀਂ, ਸਮਾਂ ਤਾਂ ਸਾਡੇ ਓਵਰਆਲ ਜਸਟਿਸ ਸਿਸਟਮ ਦੀ ਪ੍ਰੋਬਲਮ ਹੈ ਕਿ ਉਹ ਨਹੀਂ ਹੈ, ਨਾ ਕੋਈ ਸਮਾਂ ਵੱਧ ਹੈ, ਨਾ ਜੱਜਜ ਪੂਰੇ ਨੇ, ਇੰਨੇ ਇੰਨੇ ਕੇਸ ਪਏ ਨੇ ਜੀ, ਤੁਸੀਂ ਇੱਕ ਨੂੰ ਕਰਦੇ ਹੋ, ਦੂਜੇ VIP case ਥੋੜੇ ਜਿਹੇ ਅਖਬਾਰਾਂ ਚ ਆਉਂਦੇ ਰਹਿੰਦੇ ਨੇ, ਦੂਜੇ ਵਿਚਾਰੇ ਲਟਕਦੇ ਰਹਿੰਦੇ ਨੇ ਸਾਲਾਂ ਬੱਧੀ, ਪੀੜ੍ਹੀਆਂ ਬੱਧੀ, ਪੀੜ੍ਹੀ ਦਰ ਪੀੜ੍ਹੀ, ਬਲਕਿ ਸਾਲ ਵੀ ਨਹੀਂ ਹੁਣ ਤਾਂ ਕਈ ਜਿਹੜੇ ਦੀਵਾਨੀ ਜੇ ਕੇਸ ਨੇ ਤਾਂ ਹੀ ਚੱਲਦੇ ਰਹਿੰਦੇ ਨੇ।
ਜੀ
ਤੇ ਇਸ ਕਰਕੇ ਉਹਨੂੰ ਓਵਰਆਲ ਰਿਵਿਊ ਕਰਨ ਦਾ ਕੁਐਸਚਨ ਹੈ ਪਾਰਲੀਮੈਂਟ ਲੈਵਲ ਤੇ ਵੀ ਔਰ ਸਟੇਟਾਂ ਦੇ ਲੈਵਲ ਤੇ ਵੀ, ਵੀ ਕਿਵੇਂ ਕੀਤਾ ਜਾ ਸਕਦਾ ਹੈ। ਈਵਨ ਨਰਿੰਦਰ ਮੋਦੀ ਜਦੋਂ ਆਏ ਸੀ 2014 ਚ, ਉਹਨਾਂ ਨੇ ਤਾਂ ਵਾਅਦਾ ਕੀਤਾ ਸੀ ਪਹਿਲੇ ਪੱਪ ਦੇ ਭਾਸ਼ਣ ਦੇ ਵਿੱਚ ਕਿ ਮੈਂ ਸੁਪਰੀਮ ਕੋਰਟ ਨੂੰ ਵੀ ਰਿਕੁਐਸਟ ਕਰੂੰਗਾ ਤੇ ਵੱਖ-ਵੱਖ ਹਾਈ ਕੋਰਟਾਂ ਨੂੰ ਵੀ ਜਿੰਨੇ ਕ੍ਰਿਮੀਨਲ ਚਾਰਜੇਸ ਪੋਲੀਟੀਸ਼ੀਅਨਾਂ ਖਿਲਾਫ ਨੇ, ਉਹ 1 ਸਾਲ ਦੇ ਅੰਦਰ ਅੰਦਰ ਸਭ ਨਿਪਟਾ ਕੇ ਇਹ ਤੋਂ ਬਾਅਦ ਕਲੀਨ ਕਰ ਦਾਂਗੇ ਪੋਲਿਟਿਕਸ ਨੂੰ। ਫਿਰ ਪਾਰਟੀਆਂ ਦੀ ਜ਼ਿੰਮੇਵਾਰੀ ਹੈ ਕਿ ਉਹ ਕ੍ਰਿਮੀਨਲ ਨੂੰ ਪਰਚਾ ਮਤਲਬ ਟਿਕਟ ਹੀ ਨਾ ਦੇਣ ਜਾਂ ਬਾਕੀ ਨੂੰ। ਉਹ ਆਉਣ ਸਾਰ ਪਿੱਠ ਘੁਮਾਈ ਤੇ ਉਹ ਖਤਮ ਹੋ ਗਿਆ ਕੰਮ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਸਾਰਾ ਕੁਝ ਇੱਧਰ ਨੂੰ ਵੀ ਆਉਣਾ ਹੀ ਹੈ। ਔਰ ਆਮ ਆਦਮੀ ਪਾਰਟੀ ਕੱਟੜ ਇਮਾਨਦਾਰ ਪਾਰਟੀ ਦੇ ਤੌਰ ਤੇ ਆਈ ਹੈ, ਜਿਹੜਾ ਆਪ ਵੀ ਉਹਨਾਂ ਨੇ ਕੀਤਾ, ਜਿਹੜੇ ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਨੇ ਵੀ ਅਸੀਂ ਆਪ ਦੇ ਨੂੰ ਵੀ ਨਹੀਂ ਬਖਸ਼ਿਆ, ਚਾਹੇ ਸਿੰਗਲੇ ਨੂੰ, ਚਾਹੇ ਸਰਾਰੀ ਨੂੰ, ਚਾਹੇ ਬਾਕੀ ਨੂੰ, ਔਰ ਜਿਹੜੇ ਬੰਦੇ ਨੇ ਉਹਨਾਂ ਖਿਲਾਫ ਕਿੱਥੇ ਹੈ ਇੱਕ ਕੇਸ ਕਰਪਸ਼ਨ ਦਾ? ਨਾਲੇ ਉਹਨਾਂ ਨੇ ਕਰਪਸ਼ਨ ਸਿੱਧ ਕਿੱਥੇ ਕੀਤੀ? ਉਹ ਤਾਂ ਕਹਿੰਦੇ ਫਿਰ ਰਹੇ ਨੇ ਸਾਡੇ ਨਾਲ ਧੱਕਾ ਹੋਇਆ, ਕੋਈ ਇੱਕ ਵੀ ਦੱਸੋ ਪੈਸਾ ਇੱਧਰ ਉੱਧਰ ਲੈਣ ਦੇਣ ਹੋਈ ਹੋਵੇ ਫਲਾਣਾ। ਉਹ ਪੋਲੀਟੀਕਲ ਗੇਮ ਇੱਕ ਹੈ, ਉਹਦੇ ਚ ਉਹ ਇਹ ਸਾਬਤ ਨਹੀਂ ਕਰਦਾ ਕਿ ਤੁਸੀਂ ਸਿੰਸੀਅਰ ਸੀਗੇ, ਤੁਸੀਂ ਆਪਦੇ ਬੰਦੇ ਫੜ ਕੇ ਅੰਦਰ ਕਰਤੇ, ਇੱਧਰ ਉੱਧਰ ਕਰਤੇ, ਬਾਕੀ ਦੀਆਂ ਚੀਜ਼ਾਂ ਕਰਤੇ, ਤੇ ਉਹ ਤੁਹਾਡੀ ਪਾਰਟੀ ਦੇ ਮੈਂਬਰ ਨੇ, ਸਰਗਰਮ ਕਾਰਕੁਨ ਨੇ, ਤੇ ਤੁਸੀਂ ਉਹਨਾਂ ਨੂੰ ਸਾਰੇ ਜਗ੍ਹਾ ਉਸੇ ਢੰਗ ਨਾਲ ਵਰਤ ਰਹੇ ਹੋ ਜਿਵੇਂ ਪਹਿਲਾਂ ਵਰਤਦੇ ਸੀ। ਕੇਸ ਠੱਪ ਨੇ, FIR ਕਿੱਥੇ ਹੈ, ਕੇਸ ਕਿੱਥੇ ਹੈ, ਉਹ ਸਾਰਾ ਕੁਝ ਹੈ।
ਜੀ
ਇਸ ਕਰਕੇ ਉਹ ਚੀਜ਼ਾਂ ਇੱਕ ਅਲੱਗ ਟਾਈਪ ਦੀਆਂ ਨੇ, ਪਰ ਜਿਹੜਾ ਇੱਕ ਓਵਰਆਲ ਮਾਈਂਡਸੈਟ ਹੈ, ਇੱਕ ਓਵਰਆਲ ਖਾਕੇ ਦੇ ਦਾਇਰੇ ਦੇ ਵਿੱਚ ਜਿਹੜਾ ਜਾਂਦਾ ਹੈ, ਇਹ 'ਚ ਕੋਈ ਡਿਫਰੈਂਸ ਨਹੀਂ ਹੈ ਮੇਰਾ ਖਿਆਲ ਹੈ ਬਹੁਤ ਜ਼ਿਆਦਾ ਕਿ ਵਿਰੋਧੀਆਂ ਦੇ ਨਾਲ ਕਿਵੇਂ ਨਿਪਟਣਾ ਤੇ ਆਪਦੇ ਨਾਲ ਕਿਵੇਂ ਨਿਪਟਣਾ, ਇਹਦੇ 'ਚ ਫਰਕ ਦਿਖਾਈ ਦੇ ਰਿਹਾ ਹੈ ਦੋਨੇ ਧਿਰਾਂ ਦੇ ਵਿੱਚ। ਹੁਣ ਜਿਹੜਾ ਸਵਾਲ ਇਹ ਆ ਰਿਹਾ ਕਿ ਅਰਵਿੰਦ ਕੇਜਰੀਵਾਲ ਜਾਂ ਬਾਕੀ ਦੇ ਮਾਮਲੇ ਨੇ ਜਿਹੜੇ ਕਿਵੇਂ ਹੋਣਗੇ ਪੰਜਾਬ ਦੇ ਵਿੱਚ, ਤਾਂ ਫਿਰ ਹੁਣ ਉਹਨਾਂ ਨੇ ਕਰਨ ਕਾਂਗਰਸੀਆਂ ਨੇ ਇਹੀ ਕਿਹਾ ਨਾ ਕਿ ਇੱਥੇ ਤਾਂ ਅਸੀਂ ਉਹੀ ਉਠਾਵਾਂਗੇ ਮੁੱਦਾ, ਐਕਸਾਈਜ਼ ਪਾਲਿਸੀ ਵੀ ਉਠਾਵਾਂਗੇ, ਇੱਥੇ ਜੋ ਕਰਪਸ਼ਨ ਹੋ ਰਹੀ ਹੈ ਉਹਨਾਂ ਦੇ ਖਿਲਾਫ ਕਿਉਂ ਕੀਤਾ, ਇਹ ਕਿਉਂ ਅੱਗੇ ਐਡਰੈਸ ਨਹੀਂ ਕਰ ਰਹੇ ਉਹ ਮੁੱਦੇ, ਸਾਡੇ ਬੰਦਿਆਂ ਦੇ ਉੱਤੇ ਖਿਲਾਫ ਕਿਵੇਂ ਚੱਲ ਰਹੇ ਹੋ ਤੁਸੀਂ, ਉਹੀ ਦੁੱਧ ਧੋਤਾ ਤੁਹਾਡੇ ਵਾਲੇ ਪਾਸੇ ਕਿਵੇਂ ਹੋ ਜਾਂਦਾ ਕਿ ਸਾਡੇ ਵਾਲੇ ਪਾਸੇ ਉਹ ਮਤਲਬ ਉਹਦੇ ਤੇ ਕੇਸ ਹੋ ਰਹਿੰਦੇ ਨੇ।
ਜੀ ਹੂੰ
ਇਹੀ ਮੁੱਦਾ ਫਿਰ ਉਹ ਕੇਂਦਰ 'ਚ ਹੈ ਤੇ ਇਹੀ ਮੁੱਦਾ ਇੱਥੇ ਹੈ। ਇੱਥੇ ਕਾਂਗਰਸ ਇਹ ਉਠਾਏਗੀ, ਅਜੀਬੋ ਗਰੀਬ ਗੱਲ ਹੋ ਜਾਏਗੀ। ਤੇ ਉਧਰ ਦਿੱਲੀ ਦੇ ਵਿੱਚ ਜਿਹੜੀ ਰੈਲੀ ਹੋ ਰਹੀ ਹੈ 31 ਤਰੀਕ ਨੂੰ, ਉੱਥੇ ਦੋਨੇ ਧਿਰਾਂ ਇਹ ਕਹਿ ਰਹੀਆਂ ਨੇ ਕਿ ਜਿਹੜਾ ਹੁਣ ਇੰਨਾ ਲੰਮਾ ਸਮਾਂ, ਕਿਉਂਕਿ ਆਮ ਆਦਮੀ ਪਾਰਟੀ ਨੇ ਬੇਹੱਦ ਸਟਰੋਂਗ ਪ੍ਰਚਾਰ ਕੀਤਾ ਹੈ ਪਿਛਲੇ ਸਮੇਂ ਦੇ ਵਿੱਚ ਜਦ ਤੋਂ ਬਣੀ ਹੈ ਕਿ ਸਾਰੀਆਂ ਪਾਰਟੀਆਂ ਕਰਪਟ ਨੇ, ਇਹਨਾਂ ਨਾਲ ਮਤਲਬ ਹੀ ਕੋਈ ਨਹੀਂ।
ਹੂੰ
ਉਧਰ ਬੀਜੇਪੀ ਨੇ ਤਾਂ ਕਾਂਗਰਸ ਮੁਕਤ ਭਾਰਤ ਦਾ ਹੀ ਸੱਦਾ ਦਿੱਤਾ ਸੀ, ਆਮ ਆਦਮੀ ਪਾਰਟੀ ਵੀ ਦਿੱਲੀ ਦੇ ਵਿੱਚ ਕਾਂਗਰਸ ਮੁਕਤ ਕਰਕੇ ਆਪ ਸਟੇਜ 'ਤੇ ਆਈ ਸੀਗੀ। ਇਹ ਵੀ ਕਹਿੰਦੀ ਰਹੀ ਮੈਂ ਕਾਂਗਰਸ ਦੀ ਹਮਾਇਤ ਨਹੀਂ ਲੈਣੀ। ਪਹਿਲੇ ਵਾਰ ਵੀ ਜਦੋਂ ਰਿਜ਼ਾਈਨ ਕੀਤਾ, ਜਦੋਂ ਤੁਹਾਡੇ ਕੋਲ ਘੱਟ ਸੀ, ਕਾਂਗਰਸ ਦੇ 8 MLA ਆਏ ਸੀਗੇ, ਤੁਸੀਂ ਇਹ ਕਹਿੰਦੇ ਰਹੇ। ਉਦੋਂ ਦੇ ਫਿਰ ਹੇਠਾਂ ਲੈਵਲ ਤੇ ਵਰਕਰਾਂ 'ਚ ਨੇ ਜਿਹੜੇ ਟਕਰਾਅ ਹੁੰਦੇ ਨੇ ਉਹ ਕਈ ਵਾਰ ਦੁਸ਼ਮਣੀਆਂ 'ਚ ਵੀ ਬਦਲ ਜਾਂਦੇ ਨੇ। ਹੇਠਲਾ ਵਰਕਰ ਤਾਂ ਫਿਰ ਓਨੈਸਟਲੀ ਲੜਦਾ ਕਈ ਵਾਰ। ਹੁਣ ਜਦੋਂ ਤੁਸੀਂ ਇਕੱਠੇ ਲੜ ਰਹੇ ਹੋ ਦਿੱਲੀ ਦੇ ਵਿੱਚ ਤਾਂ ਉਹਨੂੰ ਇਕੱਠਾ ਬਣਾਉਣ ਲਈ ਬੜਾ ਔਖਾ ਕੰਮ ਹੈ ਇਹਨਾਂ ਨੂੰ।
ਜੀ
ਲੀਡਰ ਤਾਂ ਸਮਝੌਤਾ ਕਰ ਜਾਂਦਾ, ਉਹਨੂੰ ਪਤਾ ਹੁੰਦਾ ਵੀ ਐ ਇਹਦੇ 'ਚ ਫਾਇਦਾ ਨੁਕਸਾਨ ਹੈ, ਪਰ ਵਰਕਰ ਜਿਹਨੇ ਮੁਹੱਲੇ 'ਚ ਗਲੀ 'ਚ ਲੜਨਾ ਹੁੰਦਾ, ਬੂਥ ਤੇ ਬੈਠਣਾ ਹੁੰਦਾ ਤੁਹਾਡੇ ਨਾਲ ਇੱਕ ਦੂਜੇ ਨਾਲ, ਉਹ ਕਿਵੇਂ ਕਰਨਗੇ? ਉਹਦੇ ਬਾਰੇ ਇਹਨਾਂ ਦਾ ਮੰਨਣਾ ਇਹ ਹੈ ਕਿ ਸ਼ਾਇਦ ਦਿੱਲੀ ਦੀ ਜਿਹੜੀ ਰੈਲੀ ਹੈ ਇੱਕ, ਉਹ ਵਰਕਰਾਂ ਨੂੰ ਵੀ ਨੇੜੇ ਲਿਆ ਦੇ ਇੱਕ ਲੈਵਲ ਤੇ, ਜਦੋਂ ਉੱਥੇ ਜਾਣਗੇ, ਇਕੱਠੇ ਜਾਣਗੇ, ਸਾਂਝੇ ਤੌਰ ਤੇ ਜਾਣਗੇ ਦਿੱਲੀ ਦੇ ਵਿੱਚ। ਪਰ ਉਹੀ ਦਿੱਲੀ ਦੀ ਰੈਲੀ ਪੰਜਾਬ 'ਚ ਨੇੜੇ ਨਹੀਂ ਲਿਆਊ। ਪੰਜਾਬ ਵਾਲਿਆਂ ਦਾ ਸਟੈਂਡ ਅਲੱਗ ਹੈ, ਅਲੱਗ-ਅਲੱਗ ਸਟੈਂਡ ਅਲੱਗ-ਅਲੱਗ ਦਿਖਾਈ ਦੇ ਰਹੇ ਨੇ, ਮੌਕੇ ਦੇ ਮੁਤਾਬਕ ਦਿਖਾਈ ਦੇ ਰਹੇ ਨੇ। ਰਣਨੀਤੀ ਨਹੀਂ ਉਹਦੇ 'ਚ ਦਿਖਾਈ ਦਿੰਦੀ, ਇਹਦੇ 'ਚ ਕੂਟਨੀਤੀ ਦਿਖਾਈ ਦਿੰਦੀ ਹੈ ਹਰ ਪਾਰਟੀ ਦੀ, ਜਿਸ ਵੀ ਲੈਵਲ ਤੇ ਹੈ। ਹੁਣ ਉਹ ਇਸੇ ਕਰਕੇ ਦਿੱਲੀ ਦੇ ਵਿੱਚ ਹੀ ਇੱਕ ਗੱਲ ਵਾਪਰ ਰਹੀ ਹੈ ਸਾਰੀ, ਤਾਂ ਕਿ ਦਿੱਲੀ ਫੋਕਸ ਹੈ। 7 ਸੀਟਾਂ ਨੇ, ਅੱਜ ਤੱਕ ਬੀਜੇਪੀ ਸਵੀਪ ਕਰਦੀ ਰਹੀ ਹੈ 14 ਚ ਵੀ, 19 ਚ ਵੀ, ਤੇ ਹੇਠਾਂ ਚਾਹੇ ਕੇਜਰੀਵਾਲ ਉਹ ਨਹੀਂ ਸਵੀਪ ਕਰਦੇ ਰਹੇ ਨੇ। ਪਰ ਕੀ ਲੋਕ ਸਭਾ 'ਚ ਇੱਕ ਰਲ ਕੇ ਇਹ ਪਾਸਾ ਪਲਟ ਸਕਦੇ ਨੇ? ਪਾਸਾ ਪਲਟਣ ਦੇ ਲਈ ਉੱਥੇ ਹਮਦਰਦੀ ਵੇਵ ਦਾ ਇੱਕ ਸਹਾਰਾ ਦੋਨੇ ਧਿਰਾਂ ਨੂੰ ਸੂਟ ਕਰਦਾ, ਕਾਂਗਰਸ ਨੂੰ ਵੀ, ਆਮ ਆਦਮੀ ਪਾਰਟੀ ਨੂੰ ਵੀ, ਤਾਂ ਉਹ ਦੋਨਾਂ ਥਾਂ ਤੇ ਫਾਇਦਾ ਹੋਊ। ਉੱਥੇ ਇੰਟਰਸਟ ਮਿਲ ਗਏ ਨੇ ਤੇ ਇਸ ਕਰਕੇ ਉੱਥੇ ਜ਼ੋਰ ਦਿੱਤਾ ਜਾ ਰਿਹਾ।
ਅੱਛਾ ਸਰਦਾਰ ਹਮੀਰ ਸਿੰਘ ਜੀ, ਇੱਕ ਸਵਾਲ ਹੈ ਕਿ ਜਦੋਂ ਪੰਜਾਬ ਦੇ ਵਿੱਚੋਂ 7 ਰਾਜ ਸਭਾ 'ਚ ਭੇਜੇ ਸੀ ਤੇ ਪੰਜਾਬੀ ਕਹਿੰਦੇ ਰਹੇ ਕਿ ਕੋਈ ਸੁਹਿਰਦ ਪੰਜਾਬੀ ਭੇਜ ਦਿੰਦੇ, ਆਉਂਦਿਆਂ ਹੀ ਇਹਨਾਂ ਆਪਣੀ ਇਮੇਜ ਹੀ ਵਿਗਾੜ ਲਈ ਸੀਗੀ। ਜਿਹੜੇ ਬੰਦੇ ਚੁਣੇ ਪੈਸੇ ਧੇਲੇ ਵਾਲੇ, ਇਧਰੋਂ ਉਧਰੋਂ ਚੰਗੇ ਖਾਂਦੇ ਪੀਂਦੇ, ਜਿਨ੍ਹਾਂ ਕੋਲ ਟਾਈਮ ਹੀ ਪੋਲਿਟਿਕਸ ਲਈ ਹੈ ਨਹੀਂ ਸੀ, ਪਾਰਲੀਮੈਂਟ ਲਈ ਟਾਈਮ ਹੀ ਹੈ ਨਹੀਂ ਸੀਗੇ, ਉਹ ਚੁਣ ਲਏ। ਤੇ ਪੰਜਾਬ ਦੇ ਲੋਕ ਕਹਿੰਦੇ ਰਹੇ ਕਿ ਪੰਜਾਬ ਨੂੰ ਕੋਈ ਫਾਇਦਾ ਹੋ ਜਾਂਦਾ ਜੇ ਕੋਈ ਚੰਗੇ ਚੁਣੇ ਜਾਂਦੇ। ਹੁਣ ਘੱਟੋ ਘੱਟ ਇਹ ਆਪਣੀ ਚੋਣ ਤੇ ਇਸ ਤਰ੍ਹਾਂ ਤੇ ਸੋਚ ਰਹੇ ਹੋਣਗੇ ਕਿ ਪੰਜਾਬ ਨੂੰ ਫਾਇਦਾ ਹੋਣਾ ਸੀ, ਨਹੀਂ ਹੋਣਾ, ਘੱਟੋ ਘੱਟ ਸਾਨੂੰ ਤੇ ਹੋ ਜਾਂਦਾ। ਉਹ ਤਾਂ ਲੱਭੇ ਹੀ ਨਹੀਂ ਉਹ ਸੱਤੇ ਰਾਜ ਸਭੀਏ। ਮੈਂ ਬਾਬਾ ਜੀ ਨੂੰ ਕਿਤੇ ਕਿਤੇ ਵੇਖਦਾ ਹੁੰਦਾ, ਸੀਚੇਵਾਲ ਸਾਹਿਬ ਨੂੰ, ਪਰ ਪੋਲਿਟਿਕਸ ਨਾਲ ਉਹਨਾਂ ਦਾ ਕੀ ਲੈਣ ਦੇਣ ਜੀ, ਉਹ ਤਾਂ ਉਹ ਪੋਲਿਟਿਕਸ ਤੋਂ ਦੂਰ ਨੇ। ਇੱਥੇ ਜਿਹੜਾ ਸਵਾਲ ਉੱਠ ਰਿਹਾ ਕਿ ਇਹ ਬੰਦੇ ਲੋੜ ਪੈਣ ਤੇ ਤੁਹਾਡੇ ਵੀ ਨਹੀਂ ਕੰਮ ਆਉਂਦੇ, ਤੁਸੀਂ ਫਿਰ ਉਹਨਾਂ ਨੂੰ ਕਾਹਦੇ ਲਈ ਚੁਣਦੇ ਹੋ? ਤੁਹਾਡਾ ਪੈਮਾਨਾ ਕੀ ਸੀ ਚੁਣਨ ਵੇਲੇ? ਇਹਦੇ ਵਿੱਚ ਫਿਰ ਤੁਸੀਂ ਕਿਸ ਤਰ੍ਹਾਂ ਦੇ ਤਰੀਕੇ ਅਪਣਾਏ ਇਹਨਾਂ ਨੂੰ ਲਿਆਉਣ ਲਈ? ਘੱਟੋ ਘੱਟ ਇਹ ਤਾਂ ਸਾਫ਼ ਕਰ ਦਿੰਦੇ।
ਜਿਹੜੇ ਤੁਸੀਂ ਦੇਖੋ, ਇੱਕੋ ਹੀ ਪੋਲੀਟੀਕਲ ਬੰਦਾ ਮੇਨ ਰੂਪ ਚ ਚੁਣਿਆ ਇਹਨਾਂ ਨੇ ਰਾਜ ਸਭਾ ਚ ਦਿੱਲੀ ਚੋਂ, ਸੰਜੇ ਸਿੰਘ। ਸੰਜੇ ਸਿੰਘ ਦੀ ਪਰਫਾਰਮੈਂਸ ਵੀ ਸਭ ਦੇ ਸਾਹਮਣੇ ਸੀ, ਕਿਉਂਕਿ ਉਹ ਪੋਲੀਟੀਕਲੀ ਜਾਣਦਾ ਕਿਵੇਂ, ਉਹਦੀਆਂ ਸਪੀਚਾਂ ਵੀ ਤੇ ਉਹਦਾ ਇੱਕ ਔਰਾ ਵੀ ਸੀ ਰਾਜ ਸਭਾ ਚ। ਇਹੋ ਜਿਹੀ ਕੋਈ ਗੱਲ ਨਹੀਂ, ਜਦੋਂ ਉਹ ਬੋਲਦਾ, ਜਦੋਂ ਪੋਲੀਟੀਕਲ ਬੰਦਾ ਗੱਲ ਕਰਦਾ ਹੁੰਦਾ ਤਾਂ ਦਿਖਾਈ ਦਿੰਦਾ। ਉਹਨੂੰ ਤਾਂ ਵਿੱਚ ਹੀ ਲਪੇਟ ਲਿਆ ਉਹਨਾਂ ਨੇ। ਹੁਣ ਬਾਕੀ ਬੰਦੇ ਪੋਲਿਟਿਕਸ ਕਿੱਥੇ ਹੈ? ਕੋਈ ਬਿਜ਼ਨਸਮੈਨ ਹੈ, ਕੋਈ ਸਪੋਰਟਸਮੈਨ ਹੈ, ਕੋਈ ਬਾਬਾ ਜੀ ਨੇ, ਕੋਈ ਬਾਕੀ ਤਰੀਕਾ ਵੱਖ-ਵੱਖ ਟਾਈਪ ਦੇ ਬੰਦੇ ਨੇ, ਤੇ ਉਹਨਾਂ ਨੇ ਕੀ ਬੋਲਣਾ ਹੈ? ਔਰ ਰਾਜ ਸਭਾ ਇੱਕ ਐਸੀ ਚੀਜ਼ ਹੈ ਜਿੱਥੇ 6 ਸਾਲ ਲਈ ਬੰਦਾ ਜਾਂਦਾ, ਤੁਸੀਂ ਕੁਝ ਵੀ ਨਹੀਂ ਉਹਨੂੰ ਹਟਾ ਵੀ ਨਹੀਂ ਸਕਦੇ, ਕੁਝ ਨਹੀਂ ਕਰ ਸਕਦੇ। ਔਰ 6 ਸਾਲ ਲਈ ਦੂਜੀ ਗੱਲ ਇਹ ਹੈ ਕਿ ਉਹ ਸਟੇਟ ਨੂੰ ਰਿਪਰੈਜ਼ੈਂਟ ਕਰਦੇ ਨੇ, ਇੱਕ ਹਲਕੇ ਨੂੰ ਨਹੀਂ। ਰਾਜ ਸਭਾ ਦਾ ਕੋਈ ਵੀ ਮੈਂਬਰ ਹੈ, ਉਹ ਸਟੇਟ ਰਿਪਰੈਜ਼ੈਂਟ ਕਰ ਰਿਹਾ ਹੁੰਦਾ। ਜੇ ਉਹਦੇ ਮਤਲਬ ਦਿਲੋਂ ਦਿਮਾਗ ਤੇ ਸਟੇਟ ਦੀ ਕੋਈ ਦਰਦ ਹੀ ਨਹੀਂ ਹੈ, ਕੋਈ ਗੱਲ ਨਹੀਂ ਹੈ ਕੀ ਵਾਪਰ ਰਿਹਾ ਕੀ ਨਹੀਂ ਵਾਪਰ ਰਿਹਾ, ਉਹ ਆਪਣਾ ਕਿੱਤੇ 'ਚ ਮਸਰੂਫ ਹੈ ਉਸੇ ਤਰੀਕੇ ਦੇ ਨਾਲ ਜਿਹੜੇ ਕਿੱਤਿਆਂ 'ਚ ਉਹ ਹੈਗੇ ਸੀਗੇ, ਤਾਂ ਇਹ ਬੜਾ ਵੱਡਾ ਇੱਕ ਪੋਲੀਟੀਕਲ ਇਮੈਚੁਰਿਟੀ ਹੈ। ਫਾਰ the timing ਤੁਸੀਂ ਫਾਇਦਾ ਲੈ ਲਿਆ ਉਹ ਕੁਛ ਨਾ ਕੁਛ ਖਾਸੇ ਦਾ।
ਉਹ ਮੋਨੇਟਰੀ ਫਾਰਮ ਹੋ ਸਕਦੀ ਹੈ, ਕੋਈ ਹੋਰ ਫਾਰਮ ਹੋ ਸਕਦੀ ਹੈ, ਹਾਲੇ ਸਾਬਤ ਨਹੀਂ ਹੋਇਆ। ਟੈਂਪਰੇਰੀ ਫਾਇਦਾ ਹੈ, ਉਹ ਦੂਰ ਅੰਦੇਸ਼ੀ ਵਾਲਾ ਫਾਇਦਾ ਨਹੀਂ ਹੈ। ਇਹਦਾ ਮਤਲਬ ਆਮ ਆਦਮੀ ਪਾਰਟੀ ਦੀ ਟੌਪ ਲੀਡਰਸ਼ਿਪ ਹੈ, ਉਹਦੇ ਕੋਲ ਉਹ ਨਹੀਂ ਹੈ। ਤੇ ਦੂਜੇ ਬੰਦੇ ਤੁਸੀਂ ਬਾਹਰੋਂ ਦਿੱਤੇ ਨੇ ਇੱਥੋਂ, ਹਾਲਾਂਕਿ ਇੱਕਾ ਦੁੱਕਾ ਲੋਕ ਕਹਿੰਦੇ ਡਾਕਟਰ ਮਨਮੋਹਨ ਸਿੰਘ ਵੀ ਬਾਹਰੋਂ ਦਿੱਤਾ ਜੀ, ਕਾਂਗਰਸ ਵੀ ਦਿੰਦੀ ਹੈ। ਉਹਨਾਂ ਦਾ ਲੈਵਲ ਤਾਂ ਦੇਖੋ ਨਾ, ਉਹ ਜਾ ਕੇ ਕੀ ਕਰਦਾ। ਹੁਣ ਤੁਸੀਂ ਇਹ ਸਾਰੇ ਬੰਦਿਆਂ ਨੂੰ ਡਾਕਟਰ ਮਨਮੋਹਨ ਸਿੰਘ ਨਾਲ ਮਿਲਾ ਦਿਓ ਜੀ, ਤੇ ਇਹ ਸਾਰੇ ਬੰਦਿਆਂ ਨੂੰ ਅਭਿਸ਼ੇਕ ਮਨੂ ਸਿੰਘਵੀ ਨਾਲ ਮਿਲਾ ਦਿਓ। ਬਾਕੀ ਉਹ ਬੰਦੇ ਉਹਨਾਂ ਨੇ ਉਹ ਰੱਖੇ ਹੁੰਦੇ ਨੇ ਉਸ ਪੱਧਰ ਦੇ ਉੱਤੇ ਜਾ ਕੇ, ਜਿਹੜੇ ਬੰਦੇ ਪਹਿਲਾਂ ਹੀ ਡਿਸਾਈਡ ਦਿਖਾਈ ਦਿੰਦੇ ਹੁੰਦੇ ਨੇ ਕਿ ਕੰਮ ਕਰਦੇ ਨੇ, ਇਹਨਾਂ ਨੂੰ ਇੱਕ ਮਾਨਤਾਨ ਦੇ ਤੌਰ ਤੇ ਉਹਦੇ ਚ ਜਾਇਆ ਜਾਵੇ। ਉਹਨਾਂ ਦਾ ਰੁਤਬਾ ਰਾਜ ਸਭਾ ਤੋਂ ਵੱਡਾ ਹੁੰਦਾ ਆਲਰੇਡੀ, ਮਤਲਬ ਮੈਂਬਰੀ ਤੋਂ, ਰਾਜ ਸਭਾ ਦੀ ਮੈਂਬਰੀ ਤੋਂ, ਤਾਂ ਜਾ ਕੇ ਕੋਈ ਗੱਲ ਹੁੰਦੀ ਹੈ।
ਜੀ,
ਸਾਡੇ ਉਹੀ ਇੱਕ ਜਿਹੜਾ ਮੁਕਾਬਲਾ ਵੀ ਹੁੰਦਾ ਨਾ, ਜਿਹੜਾ ਜਦੋਂ ਅਸੀਂ ਇਹ ਕਰਨ ਬਹਿ ਜਾਂਦੇ ਹਾਂ ਵੀ ਬਰਾਬਰ ਦਾ ਮੁਕਾਬਲਾ ਹੈ, ਤਾਂ ਕਿਤੇ ਨਾ ਕਿਤੇ ਸਾਡੇ ਨਜ਼ਰ ਦੇ ਵਿੱਚ ਵੀ ਪ੍ਰੋਬਲਮ ਹੁੰਦੀ ਹੈ ਉਸ ਪੱਧਰ ਦੇ ਉੱਤੇ ਜਾ ਕੇ। ਇਹ ਤਾਂ ਉਹੋ ਜਿਹਾ ਗੱਲ ਤਾਂ ਹੁੰਦੀ ਹੈ ਕਈ ਵਾਰ, ਜਿਵੇਂ ਬਹੁਤ ਵਧੀਆ ਖਿਡਾਰੀ ਅੱਗੇ ਕਾਲਜ ਯੂਨੀਵਰਸਿਟੀਆਂ ਲੈ ਆਉਂਦੇ ਸੀ, ਤੂੰ ਸਾਡੇ ਆ ਜਾ, ਸਾਰੀਆਂ ਰਿਆਇਤਾਂ ਦਿੰਦੇ ਆ, ਤੇ ਉੱਥੇ ਘੱਟੋ ਘੱਟ ਖੇਡੂਗਾ ਤੇ ਟਰਾਫੀ ਤਾਂ ਮਿਲੂਗੀ। ਤੇ ਤੁਸੀਂ ਚੱਕ ਕੇ ਮਾਲ ਦੂਜਾ ਮਾਤਾ ਦਾ ਮਾਲ ਨਹੀਂ ਲਿਆਉਂਦੇ ਹੁੰਦੇ ਚੱਕ ਕੇ ਵੀ ਆ ਜਾਓ ਸਾਡੇ, ਆ ਜਾਓ ਤੁਹਾਡੀ ਟੀਮ ਬਣਾ ਦਿੰਦੇ ਆ ਨਾ ਇਹੋ ਜਿਹੀ। ਇਸ ਕਰਕੇ ਜਿਹੜਾ ਇਹ ਸਿਸਟਮ ਹੁੰਦਾ ਹੈ, ਇਹਦੇ 'ਚ ਤੁਸੀਂ ਬੈਲੈਂਸ ਤਾਂ ਕਰ ਸਕਦੇ ਹੋ, ਚਲੋ ਇੱਕਾ ਦੁੱਕਾ ਇਹੋ ਜਿਹਾ ਵੀ ਆ ਜੇ, ਜੇ ਤੁਹਾਡੇ ਕੋਲ 7 ਬੰਦੇ ਨੇ, ਪਰ ਸਾਰੇ ਦੇ ਸਾਰੇ ਇੱਧਰ ਨੂੰ ਚੱਲ ਜਾਓਗੇ, ਇਹ ਤਾਂ ਕੋਈ ਗੱਲ ਨਹੀਂ ਨਾ ਉਹਨਾਂ ਦੀ ਜਵਾਬਦੇਹੀ ਹੈ। ਹੁਣ ਕੋਈ ਪਾਰਟੀ ਜਿਵੇਂ ਭਗਵੰਤ ਮਾਨ ਨੂੰ ਨਹੀਂ ਹੁਣ, ਉਹਨਾਂ ਨੇ ਮੀਟਿੰਗ ਸੱਦੀ ਜਿਹਦੇ 'ਚ ਲਿਖਿਆ ਗਿਆ ਸਪੀਕਰ ਵੀ, ਡਿਪਟੀ ਸਪੀਕਰ ਵੀ, ਸਾਰੇ ਐਮਐਲਏ ਆਉਣਗੇ। ਇਹ ਚਿੱਠੀ ਉਹਨਾਂ ਨੂੰ ਵੀ ਕੱਢਣੀ ਚਾਹੀਦੀ ਸੀ, ਉਹ ਚੀਫ ਮਿਨਿਸਟਰ ਤੋਂ ਉੱਪਰ ਨਹੀਂ ਹੈ, ਉਹ ਸਟੇਟ ਨੂੰ ਰਿਪਰੈਜ਼ੈਂਟ ਕਰਦੇ ਨੇ। ਚੀਫ ਮਿਨਿਸਟਰ ਜਦ ਮਰਜ਼ੀ ਰਾਜ ਸਭਾ ਦੇ ਮੈਂਬਰਾਂ ਦੀ ਮੀਟਿੰਗ ਬੁਲਾ ਸਕਦਾ ਜਿਹੜੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਹੋਈ, ਬਲਕਿ ਉਹਨਾਂ ਨੂੰ ਡਿਕਟੇਟ ਕਰ ਸਕਦਾ ਕਿ ਤੁਸੀਂ ਆਹ ਸਟੇਟ ਦੇ ਇਸ਼ੂ ਨੇ, ਤੁਸੀਂ ਆਹ ਉੱਥੇ ਉਠਾਉਣੇ ਨੇ। ਤੇ ਅੱਜ ਵੀ ਜਿਹੜੀ ਉਹ ਗੱਲ ਕਰਕੇ ਉਹ ਹੈ, ਪਤਾ ਨਹੀਂ ਚੀਫ ਮਿਨਿਸਟਰ ਨੂੰ ਵੀ ਕੀ ਸੰਗ ਹੈ ਜਾਂ ਝਿਜਕ ਹੈ, ਜਾਂ ਉਹ ਆਏ ਕਿਉਂਕਿ ਰਾਘਵ ਚੱਢੇ ਨੂੰ, ਸੰਦੀਪ ਪਾਠਕ ਨੂੰ ਤੇ ਉਹਨਾਂ ਨੂੰ ਕਿਵੇਂ ਬੁਲਾਏ ਚੀਫ ਮਿਨਿਸਟਰ? ਸ਼ਾਇਦ ਕੁਛ ਕਹਿੰਦੇ ਨੇ ਚੀਫ ਮਿਨਿਸਟਰ ਦੇ ਕਹੇ ਤੇ ਤਾਂ ਬਾਬਾ ਨੂੰ ਟਿਕਟ ਦਿੱਤੀ, ਉਹਨਾਂ ਨੂੰ ਬੁਲਾ ਲੈਣਗੇ ਵਿਚਾਰੇ ਨੂੰ ਇਕੱਲੇ ਨੂੰ, ਤੇ ਉਦੋਂ ਤਾਂ ਫਿਰ ਇਹੋ ਜਿਹਾ ਹੀ ਮਾਮਲਾ, ਸਾਰੇ ਉਹ ਤਾਂ ਵੱਡੇ ਲੀਡਰ ਨੇ ਦੂਜੇ। ਪਰ ਹੁਣ ਮੌਕਾ ਸੀਗਾ, ਜੇ ਚੀਫ ਮਿਨਿਸਟਰ ਬੁਲਾ ਕੇ ਕਹਿੰਦੇ ਭਾਈ ਪਾਰਟੀ ਕ੍ਰਾਈਸਿਸ 'ਚ ਹੈ, ਤੁਸੀਂ ਪਾਰਟੀ ਵੱਲੋਂ ਉੱਥੇ ਗਏ ਹੋ, ਦਿੱਲੀ 'ਚ ਜਾਓ, ਬੈਠੋ ਧਰਨੇ ਤੇ ਸਾਰਿਆਂ ਦੇ ਨਾਲ, ਕਿਉਂ ਇਹ ਕੰਮ ਨਹੀਂ ਕਰਦੇ? ਉਧਰ ਨੂੰ ਤੋਰਨਾ ਤਾਂ ਚਾਹੀਦਾ ਹੀ ਹੈ, ਨਹੀਂ ਇਕੱਲੇ ਇਕੱਲੇ ਤੋਂ ਸਵਾਲ ਪੁੱਛਣਾ ਚਾਹੀਦਾ। ਔਰ ਆਪਣਾ ਹਰਭਜਨ ਦਾ ਤਾਂ ਆਪਾਂ ਪਹਿਲਾਂ ਦੇਖਿਆ ਜਦੋਂ ਰਾਮ ਮੰਦਰ ਵਾਲਾ ਇਸ਼ੂ ਆਇਆ, ਉਹਨੂੰ ਪੱਤਰਕਾਰਾਂ ਨੇ ਪੁੱਛਿਆ ਸੀ, ਤੂੰ ਕਹਿੰਦੇ ਮੈਂ ਤਾਂ ਜਾਊਂਗਾ, ਕਿਸੇ ਨੇ ਜਾਣਾ ਨਾ ਜਾਏ, ਜੋ ਮਰਜ਼ੀ ਕਰੇ। ਪਾਰਟੀ, ਉਹ ਕਹਿੰਦੇ ਪਾਰਟੀ ਦਾ ਮਾਮਲਾ ਹੀ ਨਹੀਂ, ਜੋ ਪਾਰਟੀ ਨੇ ਕਰਨਾ ਕਰੇ, ਉਹਦਾ ਜੋ ਮਰਜ਼ੀ ਸਟੈਂਡ ਹੋਵੇ। ਉਹ ਤਾਂ ਐਂ ਚੱਲ ਰਹੇ ਨੇ ਭਾਈ ਸਾਹਿਬ ਤੁਹਾਡੇ ਜਿਹੜੇ ਸਾਰੇ ਮਾਮਲਿਆਂ ਦੇ ਵਿੱਚ, ਤੇ ਬਾਕੀ ਦੇ ਵਿੱਚ ਕਿਵੇਂ ਬਣੂਗਾ ਇਹ ਬਹੁਤ ਬੜਾ ਇੱਕ ਕੁਐਸਚਨ ਮਾਰਕ ਹੁੰਦਾ। ਤੇ ਤੁਸੀਂ ਕਿਹੜੇ ਬੰਦੇ ਚੁਣਦੇ ਹੋ, ਜੇ ਤੁਹਾਡੀ ਆਈਡੀਓਲੋਜੀ ਨਹੀਂ ਜਾਣਦੇ, ਤੁਹਾਡੇ ਵਿਚਾਰ ਨਹੀਂ ਜਾਣਦੇ, ਤੁਹਾਡੇ ਨਾਲ ਉਹਨਾਂ ਦੀ ਅਟੈਚਮੈਂਟ ਕੋਈ ਨਹੀਂ, ਫਿਰ ਇਹੀ ਸੰਕਟ ਦਾ ਸਾਹਮਣਾ ਕਰਨਾ ਪਊਗਾ। ਜਦੋਂ ਬਹੁਤ ਛੋਟੇ ਬੰਦੇ ਨਾਲ ਰੱਖੋਗੇ ਤਾਂ ਉਹ ਟੀਮ 'ਚ ਨਹੀਂ ਖੇਡਦੇ, ਜੇ ਟੀਮ 'ਚ ਨਹੀਂ ਖੇਡਦੇ ਤਾਂ ਟੀਮ ਨੇ ਜਿੱਤਣਾ ਕਿਵੇਂ ਹੈ, ਉਹਨੇ ਨੈਰੇਟਿਵ ਕਿਵੇਂ ਸਿਰਜਣਾ, ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ।